ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾਵਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਆਪਣੇ channel J J Home Sale Market ਦੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰੋ ਜੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜਾ ਘਰ ਤੁਹਾਡੇ ਅੱਗੇ ਲੈ ਕੇ ਹਾਜ਼ਰ ਹੋਏ ਹਾਂ ਜੀ, ਤੁਸੀਂ ਦੇਖ ਸਕਦੇ ਹੋ ਸੜਕ ਦੇ ਉੱਪਰ ਘਰ ਲੱਗਦਾ ਹੈ ਜੀ। ਤਕਰੀਬਨ ਵੀਹ ਤੋਂ ਪੱਚੀ ਫੁੱਟ ਜੋ ਚੌੜੀ ਘਰ ਦੇ ਫਰੰਟ ਗੇਟ ਨੂੰ ਸੜਕ ਲੱਗਦੀ ਹੈ ਜੀ, ਤੁਸੀਂ ਦੇਖ ਸਕਦੇ ਹੋ। ਇਹ ਘਰ ਆਪਾਂ ਨੂੰ ਵੇਖਣ ਨੂੰ ਮਿਲ ਜੂਗਾ ਜੀ ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਦੇਖ ਸਕਦੇ ਹੋ ਤਕਰੀਬਨ ਵੀਹ ਤੋਂ ਪੱਚੀ ਫੁੱਟ ਜੋ ਚੌੜੀ ਘਰ ਨੂੰ ਸੜਕ ਲੱਗਦੀ ਹੈ ਜੀ। ਸਿੰਗਲ ਸਟੋਰੀ ਘਰ ਬਣਿਆ ਹੋਇਆ ਦੋਸਤੋ। ਘਰ ਦਾ ਜੋ ਮੇਨ ਗੇਟ ਆ, ਤੁਸੀਂ ਦੇਖ ਸਕਦੇ ਹੋ ਜੀ, ਤਕਰੀਬਨ ਦਸ ਤੋਂ ਬਾਰਾਂ ਫੁੱਟ ਜੋ ਚੌੜਾ ਗੇਟ ਹੈ। ਘਰ ਦੀ ਬਾਹਰ ਤੋਂ ਲੁੱਕ ਕੁਛ ਇਸ ਤਰ੍ਹਾਂ ਦੀ ਦਿਖਾਈ ਦੇ ਰਹੀ ਹੈ ਜੀ, ਤੁਸੀਂ ਦੇਖ ਸਕਦੇ ਹੋ। ਘਰ ਦੀ ਫਰੰਟ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਜੀ, ਪੂਰੇ ਵਿਹੜੇ ਦੇ ਵਿੱਚ ਜੋ ਪੱਕਾ ਜੋ ਸੀਮੈਂਟ ਦਾ ਫਰਸ਼ ਮਾਲਕਾਂ ਵੱਲੋਂ ਲਗਾਇਆ ਗਿਆ ਜੀ। ਸਿੰਗਲ ਸਟੋਰੀ ਘਰ ਹੈ ਜੀ, ਛੋਟੇ ਪਰਿਵਾਰ ਦੇ ਲਈ ਬਹੁਤ ਵਧੀਆ ਰਿਹਾਇਸ਼ ਵਾਲਾ ਘਰ ਆ ਦੋਸਤੋ ਇਹ। ਘਰ ਦੀ ਜੋ ਫਰੰਟ ਸਾਈਡ ਦੇ ਵਿੱਚ ਵਿਹੜੇ ਦੀ ਇੱਕ ਸਾਈਡ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਜ਼ਿਆਦਾ ਵੱਡੇ ਤੇ ਖੁੱਲ੍ਹੇ ਡੁੱਲੇ ਜੋ ਬਾਥਰੂਮ ਮਾਲਕਾਂ ਵੱਲੋਂ ਬਣਾਏ ਗਏ ਨੇ ਜੀ। ਦਸ ਮਰਲੇ ਦੇ ਵਿੱਚ ਤਕਰੀਬਨ ਇਹ ਘਰ ਬਣਿਆ ਹੋਇਆ ਜੀ। ਮੇਨ ਰੋਡ ਦੇ ਉੱਪਰ ਜੋ ਜਗ੍ਹਾ ਇਹ ਲੱਗਦੀ ਆ, ਤੁਸੀਂ ਦੇਖ ਸਕਦੇ ਹੋ ਜੀ। ਘਰ ਦੇ ਵਿੱਚ ਦੋਸਤੋ ਜਿੰਨਾ ਵੀ ਗੇਟ ਗਰਿੱਲਾਂ ਦਾ ਕੰਮ ਹੈ ਜੀ ਜਾਂ ਵਾਟਰ ਸਪਲਾਈ ਦਾ ਕੰਮ ਹੈ, ਪੂਰਾ ਮਾਲਕਾਂ ਨੇ ਵਧੀਆ ਤਰੀਕੇ ਨਾਲ ਕਰਵਾ ਰੱਖਿਆ ਜੀ। ਰਜਿਸਟਰੀ ਵਾਲੀ ਦਸ ਮਰਲੇ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਕਿਸੇ ਵੀ ਕਿਸਮ ਦੀ ਜਾਣਕਾਰੀ ਲੈਣੀ ਹੈ ਜੀ ਘਰ ਦੇ ਸੰਬੰਧੀ, ਮਾਲਕਾਂ ਦਾ ਜੋ ਮੋਬਾਈਲ ਨੰਬਰ ਆ ਸਕਰੀਨ ਦੇ ਉੱਪਰ ਚੱਲ ਰਿਹਾ, ਤੁਸੀਂ ਮਾਲਕਾਂ ਨਾਲ ਜੋ ਸਿੱਧੀ ਗੱਲਬਾਤ ਕਰਕੇ ਇਸ ਘਰ ਦੀ ਜੋ ਜਾਣਕਾਰੀ ਹੈ ਲੈ ਸਕਦੇ ਹੋ ਤੇ ਘਰ ਖਰੀਦ ਸਕਦੇ ਹੋ ਜੀ। ਮਾਲਕਾਂ ਵੱਲੋਂ ਦੋਸਤੋ ਜੋ ਘਰ ਦਾ ਰੇਟ ਰੱਖਿਆ ਗਿਆ ਜੀ, ਤੀਹ ਲੱਖ ਰੁਪਈਆ ਮਾਲਕਾਂ ਵੱਲੋਂ ਡਿਮਾਂਡ ਆ ਘਰ ਦੀ। ਬਾਕੀ ਮਾਲਕਾਂ ਨਾਲ ਤੁਸੀਂ ਗੱਲਬਾਤ ਕਰਕੇ ਜੋ ਰੇਟ ਦੇ ਵਿੱਚ ਵਾਧਾ ਘਾਟਾ ਉਹ ਕਰਵਾ ਸਕਦੇ ਹੋ ਜੀ। ਮੌਕੇ ਤੇ ਜੋ ਮਾਣ ਤਾਣ ਰੇਟ ਦੇ ਵਿੱਚ ਘਰ ਦਿੱਤਾ ਜਾਵੇਗਾ। ਪੂਰਾ ਘਰ ਪੱਕਾ ਜੋ ਬਣਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ ਜੀ। ਵਧੀਆ ਖੁੱਲ੍ਹੇ ਡੁੱਲੇ ਘਰ ਦੇ ਵਿੱਚ ਬਾਥਰੂਮ ਬਣਾਏ ਗਏ ਨੇ ਜੀ। ਜਿੰਨਾ ਵੀ ਗੇਟ ਗਰਿੱਲਾਂ ਦਾ ਕੰਮ ਹੈ ਜੀ, ਸਾਰਾ ਘਰ ਦੇ ਵਿੱਚ ਮਾਲਕਾਂ ਵੱਲੋਂ ਵਧੀਆ ਤਰੀਕੇ ਤੇ ਨਵੇਂ ਡਿਜ਼ਾਈਨ ਦਾ ਜੋ ਕਰਵਾਇਆ ਗਿਆ ਹੈ। ਘਰ ਦੀ ਜੋ ਫਰੰਟ ਸਾਈਡ ਤੁਸੀਂ ਦੇਖ ਸਕਦੇ ਹੋ ਜੀ, ਦਸ ਮਰਲੇ ਦੇ ਵਿੱਚ ਤਾਂ ਘਰ ਬਣਿਆ ਹੋਇਆ ਤੇ ਬਾਕੀ ਜੋ ਫਰੰਟ ਦੇ ਵਿੱਚ ਬਹੁਤ ਖੁੱਲ੍ਹਾ ਵਿਹੜਾ ਜੋ ਮਾਲਕਾਂ ਵੱਲੋਂ ਬਣਾਇਆ ਗਿਆ ਹੈ। ਪੋਰਚ ਦੀ ਜੋ ਸਾਈਡ ਤੁਸੀਂ ਦੇਖ ਸਕਦੇ ਹੋ ਜੀ, ਆਪਣੀ ਗੱਡੀ ਖੜ੍ਹੀ ਕਰਨ ਵਾਸਤੇ ਵੀ ਜੋ ਖੁੱਲ੍ਹਾ ਡੁੱਲਾ ਮਾਲਕਾਂ ਵੱਲੋਂ ਪੋਰਚ ਏਰੀਆ ਜੋ ਬਣਵਾਇਆ ਗਿਆ ਜੀ। ਘਰ ਦੇ ਵਿੱਚ ਦੋਸਤੋ ਜਿੰਨਾ ਵੀ ਵਿੰਡੋਆਂ ਦਾ, ਗੇਟ ਗਰਿੱਲਾਂ ਦਾ ਕੰਮ ਹੈ ਜੀ, ਤੁਸੀਂ ਦੇਖ ਸਕਦੇ ਹੋ ਸਾਰਾ ਪ੍ਰੋਪਰ ਤਰੀਕੇ ਨਾਲ ਹੋ ਰੱਖਿਆ ਜੀ। ਜਿਸ ਵੀ ਵੀਰ ਭਾਈ ਨੇ ਘਰ ਖਰੀਦਣਾ ਹੈ ਜੀ, ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਮਾਲਕਾਂ ਨਾਲ ਜੋ ਸਿੱਧੀ ਗੱਲਬਾਤ ਕਰਕੇ ਤੁਸੀਂ ਘਰ ਖਰੀਦ ਸਕਦੇ ਹੋ ਜੀ। ਅੱਗੇ ਚੱਲ ਕੇ ਤੁਸੀਂ ਜੋ ਡਰਾਇੰਗ ਰੂਮ ਤੇ ਲੌਬੀ ਏਰੀਆ ਦੇਖ ਸਕਦੇ ਹੋ ਜੀ, ਕਿੰਨਾ ਖੁੱਲ੍ਹਾ ਡੁੱਲਾ ਜੋ ਇਹ ਲੌਬੀ ਏਰੀਆ ਮਾਲਕਾਂ ਵੱਲੋਂ ਬਣਾਇਆ ਗਿਆ ਜੀ। ਪੂਰਾ ਘਰ ਜੋ ਵਧੀਆ ਲੋਕੇਸ਼ਨ ਤੇ ਹੈ ਜੀ, ਹਵਾਦਾਰ ਕਮਰੇ ਨੇ ਘਰ ਦੇ ਵਿੱਚ ਸਾਰੇ।
ਪੂਰੇ ਘਰ ਦੇ ਵਿੱਚ ਦੋਸਤੋ ਅੰਦਰ ਵਾਲੀ ਸਾਈਡ ਜੋ ਤੁਸੀਂ ਦੇਖ ਸਕਦੇ ਹੋ, ਟਾਇਲ ਦਾ ਫਰਸ਼ ਹੈ ਜੋ ਮਾਲਕਾਂ ਵੱਲੋਂ ਲਗਾਇਆ ਗਿਆ ਜੀ। ਲੌਬੀ ਏਰੀਏ ਦੇ ਵਿੱਚੋਂ ਹੀ ਘਰ ਦੀ ਜੋ ਛੱਤ ਨੂੰ ਮਾਲਕਾਂ ਵੱਲੋਂ ਪੱਕੀਆਂ ਪੌੜੀਆਂ ਜੋ ਚੜ੍ਹਾ ਰੱਖੀਆਂ ਨੇ ਜੀ। ਘਰ ਦੇ ਵਿੱਚ ਦੋਸਤੋ ਬਾਕੀ ਸਾਰਾ ਕੰਮ ਵਧੀਆ ਕਰਵਾਇਆ ਗਿਆ ਜੀ, ਰੰਗ ਰੋਗਨ ਦਾ ਕੰਮ ਅਜੇ ਹੋਣ ਵਾਲਾ ਹੈ। ਜਿੰਨਾ ਵੀ ਇਲੈਕਟ੍ਰੀਸਿਟੀ ਦਾ ਜੋ ਬਿਜਲੀ ਦਾ ਕੰਮ ਹੈ ਜੀ ਜਾਂ ਵਾਟਰ ਸਪਲਾਈ ਦਾ ਕੰਮ ਹੈ, ਘਰ ਦੇ ਵਿੱਚ ਜੋ ਪਾਣੀ ਵਾਲੀ ਮੋਟਰ ਦਿੱਤੀ ਗਈ ਹੈ ਜੀ। ਰਜਿਸਟਰੀ ਵਾਲੀ ਦਸ ਮਰਲੇ ਜੋ ਜਗ੍ਹਾ ਦੇ ਵਿੱਚ ਇਹ ਘਰ ਦੋਸਤੋ ਬਣਿਆ ਹੋਇਆ ਜੀ। ਸਿੰਗਲ ਸਟੋਰੀ ਘਰ ਹੈ ਜੀ। ਘਰ ਦੀ ਜੋ ਡਿਮਾਂਡ ਆ ਮਾਲਕਾਂ ਵੱਲੋਂ ਤੀਹ ਲੱਖ ਰੁਪਈਆ ਡਿਮਾਂਡ ਆ ਜੀ, ਮੌਕੇ ਤੇ ਜੋ ਮਾਣ ਤਾਣ ਹੋ ਜਾਊਗਾ। ਘਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਵਧੀਆ ਤੇ ਖੁੱਲ੍ਹੇ ਡੁੱਲੇ ਹਵਾਦਾਰ ਜੋ ਰੂਮ ਬਣਾਏ ਗਏ ਨੇ ਜੀ। ਕਿਚਨ ਦਾ ਏਰੀਆ ਤੁਸੀਂ ਦੇਖ ਸਕਦੇ ਹੋ ਦੋਸਤੋ, ਬਹੁਤ ਖੁੱਲ੍ਹਾ ਡੁੱਲਾ ਜੋ ਕਿਚਨ ਦਾ ਏਰੀਆ ਮਾਲਕਾਂ ਵੱਲੋਂ ਬਣਵਾਇਆ ਗਿਆ ਹੈ ਜੀ। ਘਰ ਦੇ ਵਿੱਚ ਦੋਸਤੋ ਬੈੱਡਰੂਮ ਵੀ ਬਣਾਏ ਗਏ ਨੇ ਜੀ, ਜੋ ਸਟੋਰ ਰੂਮ ਵੀ ਬਣਾਇਆ ਹੋਇਆ ਜੀ। ਸੋ ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਜੀ, ਆਪਣੇ ਚੈਨਲ ਦੇ ਉੱਪਰ ਐਡ ਦਾ ਕੰਮ ਫ੍ਰੀ ਦੇ ਵਿੱਚ ਕੀਤਾ ਜਾਂਦਾ ਜੀ। ਅਗਰ ਜੋ ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ ਜਾਂ ਕਿਸੇ ਜਗ੍ਹਾ ਜਾਂ ਪਲਾਟ ਦੀ ਐਡ ਕਰਵਾਉਣਾ ਚਾਹੁੰਦੇ ਹੋ ਜੀ ਸਾਡੇ ਕੋਲੋਂ, ਤਾਂ ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਕਰ ਦਾਂਗੇ ਜੀ। ਆਪਣਾ ਜੋ WhatsApp number ਹੈ ਜੀ, ਸਕਰੀਨ ਦੀ ਫਰੰਟ ਸਾਈਡ ਤੇ ਚੱਲ ਰਿਹਾ। ਤੁਸੀਂ ਸਾਨੂੰ ਆਪਣੇ ਘਰ ਦੀ ਜੋ ਡਿਟੇਲ ਹੈ ਜੀ WhatsApp ਦੇ ਉੱਪਰ ਸੈਂਡ ਕਰ ਸਕਦੇ ਹੋ ਤੇ ਟੇਢੇ ਫੋਨ ਨਾਲ ਘਰ ਦੀ ਜੋ ਪ੍ਰੋਪਰ ਵੀਡੀਓ ਬਣਾ ਕੇ ਤੁਸੀਂ ਭੇਜ ਸਕਦੇ ਹੋ ਜੀ। ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਆ ਜੋ ਲਗਾ ਦਾਂਗੇ ਜੀ। ਸੋ ਦੋਸਤੋ, ਆਸ ਕਰਦੇ ਹਾਂ ਜੀ ਅੱਜ ਦੀ ਵੀਡੀਓ ਵਾਲਾ ਘਰ ਤੁਹਾਨੂੰ ਵਧੀਆ ਲੱਗਿਆ ਹੋਵੇਗਾ ਜੀ। ਜਿਸ ਵੀ ਵੀਰ ਭਾਈ ਨੇ ਘਰ ਖਰੀਦਣਾ, ਮਾਲਕਾਂ ਨਾਲ ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। ਤਾਂ ਮਿਲਦੇ ਹਾਂ ਜੀ ਇੱਕ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।